ਰਾਮ ਸਰੂਪ ਅਣਖੀ ਦਾ ਪੰਜਾਬੀ ਨਾਵਲ ਜਮੀਨਾਂ ਵਾਲੇ ਦਾ ਅੱਜ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਚੰਗੀਆਂ ਲੱਗਣਾ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਓ ਅਗਲਾ ਭਾਗ ਚਾਰ ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਮਹੀਨੇ ਦਾ ਪਹਿਲਾ ਐਤਵਾਰ ਸੀਗਾ। ਉਹ ਸਦੇਹਾਂ ਜਾਗੇ ਚਾਨਣ ਦਾ ਹਾਕਮ ਰਹਿੰਦਾ ਤਾਂ ਵਿਹਲਾ ਜਿਹਾ ਸੀਗਾ। ਮਨ ਮਰਜ਼ੀ ਦਾ ਕੰਮ ਕਰਦਾ, ਪਰ ਦਿਲ ਦਾ ਸੁੱਚਾ ਬੰਦਾ। ਉਹਦੇ ਕੋਲ ਜ਼ਮੀਨ ਵਾਹਵਾ ਸੀਗੀ। ਇੱਕ ਮੁੰਡਾ ਜਿਹੜਾ ਹੁਣ ਕਾਲਜ ਜਾਂਦਾ ਸੀ। ਹਾਕਮ ਦਾ ਇੱਕ ਸੀਰੀ ਸੀਗਾ ਅਤੇ ਦੋ ਨੌਕਰ। ਇੱਕ ਨੌਕਰ ਮੱਝਾਂ ਦਾ ਪਾਲੀ ਸੀ, ਦੂਜਾ ਨੌਕਰ ਸੀਰੀ ਨਾਲ ਉਤਲਾ ਕੰਮ ਕਰਾਉਂਦਾ ਸੀਗਾ। ਹਾਕਮ ਮਹਿੰਦਰ ਦਾ ਪੱਕਾ ਆੜੀ ਸੀ। ਹਾਕਮ ਸੀ ਤਾਂ ਮਹਿੰਦਰ ਤੋਂ ਖਾਸਾ ਵੱਡਾ, ਪਰ ਉਹ ਬੈਠ ਕੇ ਘਰਾਂ ਦੇ ਦੁੱਖ ਸੁੱਖ ਕਰਦੇ ਸੀਗੇ। ਕਦੇ-ਕਦੇ ਘਰ ਦੀ ਕੱਢੀ ਦਾਰੂ ਪੀਂਦੇ ਤੇ ਅੰਦਰਲਾ ਸੰਸਾਰ ਵਸਾ ਲੈਂਦੇ। ਹਾਕਮ ਨੂੰ ਇਤਬਾਰ ਸੀ ਕਿ ਮਹਿੰਦਰ ਊਂ ਮਾੜਾ ਨਹੀਂ ਹੈ ਕਿਸੇ ਵੀ ਗੱਲੋਂ, ਪਰ ਘਰ ਦੀ ਗਰੀਬੀ ਦਾ ਮਾਰਿਆ ਹੈ ਵਿਚਾਰਾ। ਹਾਕਮ ਉਹਦੀ ਬਿਹਤਰੀ ਚਾਹੁੰਦਾ ਸੀਗਾ, ਇਸੇ ਕਰਕੇ ਉਹ ਉੱਠ ਕੇ ਨਾਲ ਤੁਰ ਪਿਆ ਸੀਗਾ। ਪਿੰਡੋਂ ਪਹਿਲਾਂ ਉਹ ਆਲਾ ਸਿੰਘ ਵਾਲੇ ਪਹੁੰਚੇ। ਉੱਥੋਂ ਸਾਰੇ ਪਾਸੇ ਬੱਸਾਂ ਜਾਂਦੀਆਂ ਸਨ। ਬੁਢਲਾਡੇ ਪਹੁੰਚ ਗਏ ਸੀਗੇ। ਉੱਥੇ ਜਾ ਕੇ ਉਹਨਾਂ ਨੂੰ ਭੁੱਖ ਲੱਗ ਆਈ ਸੀ। ਘਰੋਂ ਤਾਂ ਬਸ ਉਹ ਚਾਹ ਦੀ ਬੁੱਕ ਪੀ ਕੇ ਤੁਰ ਪਏ ਸਨ। ਬੁਢਲਾਡੇ ਦੇ ਅੱਡੇ ਉੱਤੇ ਚਾਹ ਦੀਆਂ ਚੰਗੀਆਂ ਦੁਕਾਨਾਂ ਸਨ। ਉਹ ਗਾਹਕਾਂ ਨੂੰ ਹਾਕਾਂ ਮਾਰ ਰਹੇ ਸਨ। ਮਹਿੰਦਰ ਨੂੰ ਲੱਗਦਾ ਜਿਵੇਂ ਘੁਮਾਣ ਪਿੰਡ ਵੀ ਉਹਨੂੰ ਹਾਕਾਂ ਮਾਰ ਰਿਹਾ ਹੋਵੇ। ਉਹਦੀ ਸੁਰਤ ਉੱਥੇ ਪਹੁੰਚੀ ਹੋਈ ਸੀ, ਉਸ ਔਰਤ ਦੇ ਘਰ ਜਿਹੜੀ ਲੋੜਵੰਦ ਬੰਦਿਆਂ ਦੇ ਘਰ ਵਸਾਉਂਦੀ ਸੀਗੀ। ਇੱਕ ਦੁਕਾਨ ਵਿੱਚ ਉਹ ਅੰਦਰ ਵੜ ਕੇ ਮੇਜ਼ ਦੁਆਲੇ ਬੈਠੇ ਗਏ। ਬਿੰਦੇ-ਬਿੰਦੇ ਚਾਹ ਦਾ ਭਾਂਡਾ ਉਬਲਦਾ। ਕਈ ਬੰਦੇ ਹੋਰ ਵੀ ਅੰਦਰ ਬੈਠੇ ਸਨ। ਅਗਲੇ ਦੇ ਕੰਨ ਕੋਲ ਮੂੰਹ ਕਰਕੇ ਗੱਲਾਂ ਕਰਦੇ ਸੀਗੇ। ਬਾਹਰ ਬੱਸ ਅੱਡੇ ਦੇ ਸ਼ੈੱਡ ਥੱਲੇ ਰੌਲਾ ਸੀਗਾ। ਬੱਸਾਂ ਲਈ ਹੋਕਰੇ ਵੱਜ ਰਹੇ ਸਨ। ਦੂਰ ਕਿਸੇ ਨੂੰ ਕੁਝ ਨਹੀਂ ਸੀ ਸੁਣ ਰਿਹਾ ਗਾ। ਕੱਟੀ ਦਾੜ੍ਹੀ ਅਤੇ ਲੰਮੀਆਂ ਕਾਲੀਆਂ ਮੁੱਛਾਂ ਵਾਲੇ ਬੰਦੇ ਨੇ ਚਾਹ ਦੀ ਹਵਾ ਕੱਢੀ ਤੇ ਫੇਰ ਦੋ ਗਲਾਸ ਭਰ ਕੇ ਇੱਕ ਮੁੰਡੂ ਜਿਹੇ ਨੂੰ ਫੜਾਏ। ਕੋਈ ਹੋਰ ਲੱਡੂ ਪਕੌੜਾ ਖਾਣ ਦੀ ਥਾਂ ਉਹਨਾਂ ਨੇ ਮਿੱਠੀ ਬ੍ਰੈਡ ਦਾ ਪੈਕਟ ਲੈ ਲਿਆ ਸੀ ਅਤੇ ਚਾਹ ਵਿੱਚ ਡੋਬ-ਡੋਬ ਖਾਣ ਲੱਗੇ। ਉਹਨਾਂ ਦਾ ਕਾਲਜਾ ਧਾਫੜਿਆ ਜਾ ਰਿਹਾ ਸੀਗਾ। ਚਾਹ ਦਾ ਛੇਤੀ ਮੁਕਾ ਕੇ ਉਹ ਦੁਕਾਨ ਤੋਂ ਬਾਹਰ ਆਏ। ਪੰਜ ਛੇ ਬੱਸਾਂ ਲੰਘੀਆਂ ਖੜ੍ਹੀਆਂ ਸਨ। ਹੋਕਰੇ ਵੱਜ ਰਹੇ ਸਨ। ਇੱਕ ਹੋਕਰਾ ਉਹਨਾਂ ਨੇ ਬੋਹਾ ਦਾ ਸੁਣਿਆ ਸੀਗਾ। ਉਹ ਉੱਧਰ ਨੂੰ ਔਹਲ ਪਏ ਸੀਗੇ। ਬੱਸ ਵਿੱਚ ਬੈਠੇ ਉਹ ਕੋਈ ਗੱਲ ਨਹੀਂ ਕਰ ਰਹੇ ਸਨ। ਹਾਕਮ ਬਾਹਰ ਖੇਤਾਂ ਵੱਲ ਝਾਕਦਾ ਜਾ ਰਿਹਾ ਸੀਗਾ। ਮਹਿੰਦਰ ਵਾਰ-ਵਾਰ ਆਪਣੀ ਬਕਸੂਏ ਵਾਲੀ ਜੇਬ ਟੋਂਹਦਾ ਅਤੇ ਬੱਸ ਦੀਆਂ ਸਵਾਰੀਆਂ ਨੂੰ ਨਿਹਾਰਦਾ। ਕਦੇ ਉਹ ਮਗਰ ਮੁੜ ਕੇ ਵੀ ਝਾਕਦਾ। ਬੱਸ ਸਾਰੀ ਬੱਸ ਵਿੱਚ ਉਹਦਾ ਕੋਈ ਵਾਕਫ ਚਿਹਰਾ ਨਹੀਂ ਸੀਗਾ। ਓਪਰੇ-ਓਪਰੇ ਲੋਕ ਸਨ, ਆਪਣੀਆਂ ਗੱਲਾਂ ਕਰ ਰਹੇ ਜਾਂ ਚੁੱਪਚਾਪ ਬੈਠੇ। ਇੱਧਰਲੇ ਲੋਕਾਂ ਦਾ ਚਿਹਰਾ ਮੋਹਰਾ, ਕੱਦ ਕਾਠ ਹੋਰ ਤਰ੍ਹਾਂ ਹੀ ਸੀਗਾ। ਉਹ ਸੋਚਦਾ, ਉੱਧਰ ਸਾਡੇ ਵੱਲ ਦੇ ਲੋਕ ਹੋਰ ਤਰ੍ਹਾਂ ਦੇ ਹਨ, ਉਹਨਾਂ ਦਾ ਮੁਹਾਂਦਰਾ ਹੀ ਵੱਖਰਾ ਹੈ।
ਬੋਹੇ ਅੱਡੇ ਉੱਤੇ ਟੈਂਪੂ ਖੜ੍ਹੇ ਸਨ, ਕਈ ਸਨ, ਕੋਈ ਖਾਲੀ, ਕੋਈ ਤੁਰਨ ਨੂੰ ਤਿਆਰ ਸਵਾਰੀਆਂ ਦਾ ਭਰਿਆ ਹੋਇਆ। ਇੱਕ ਖਾਲੀ ਜਿਹੇ ਟੈਂਪੂ ਨੇ ਘੁਮਾਣ ਦਾ ਨਾਂ ਲਿਆ ਸੀਗਾ। ਵਿੱਚ ਇੱਕ ਸਵਾਰੀ ਬੈਠੀ ਸੀ। ਉਹ ਬਿਨਾਂ ਪੁੱਛੇ ਟੈਂਪੂ 'ਚ ਜਾ ਬੈਠੇ ਅਤੇ ਟੈਂਪੂ ਵਾਲੇ ਮੁੰਡੇ ਨੂੰ ਹਾਕ ਮਾਰ ਕੇ ਹੱਸ ਕੇ ਕਿਹਾ, "ਚੱਲ ਤੁਰ ਬਈ।" ਮੁੰਡਾ ਉਹਦੇ ਵੱਲ ਝਾਕਿਆ, ਬੋਲਿਆ ਕੁਝ ਨਹੀਂ ਗਾ। ਪਿੰਡਾਂ ਦੇ ਨਾਂ ਲੈ ਲੈ ਫੇਰ ਹੁੱਕਰੇ ਮਾਰਨ ਲੱਗਿਆ। ਖਾਸਾ ਚਿਰ ਲਾ ਕੇ ਟੈਂਪੂ ਭਰ ਗਿਆ ਸੀਗਾ। "ਕਦੋਂ ਤੁਰਨਗੇ?" ਹਾਕਮ ਬੋਲਿਆ ਸੀਗਾ। "ਇਹਨਾਂ ਦਾ ਕਿਹੜਾ ਕੋਈ ਟੈਮ ਹੁੰਦਾ ਏ, ਜਦੋਂ ਟੈਂਪੂ ਭਰ ਗਿਆ ਚੱਲ ਪੈਣਗੇ। ਬੱਸ ਹੁਣ ਤਾਂ ਦੀਂਹਦਾ ਆ, ਤੁਰਨਗੇ ਹੀ।" ਕੋਲ ਬੈਠਾ ਇੱਕ ਅਧਖੜ ਜਿਹਾ ਬੰਦਾ ਬੋਲਿਆ ਸੀਗਾ। ਉਹਨੇ ਪੁੱਛਿਆ, "ਕਿੱਥੇ ਜਾਣਾ ਤੁਸੀਂ?" "ਅਸੀਂ ਤਾਂ ਇੱਥੇ ਨੇੜੇ ਹੀ ਜਾਣਾ ਏ," ਹਾਕਮ ਨੇ ਜਵਾਬ ਦਿੱਤਾ। "ਨੇੜੇ ਕਿੱਥੇ?" ਬੰਦੇ ਨੇ ਜਿਵੇਂ ਪੁੱਛ ਕੇ ਹੀ ਛੱਡਣਾ ਹੋਵੇ। ਇਹ ਨਹੀਂ ਹਟਦਾ ਗਾ ਸੋਚਦੇ ਹਾਕਮ ਨੇ ਜਵਾਬ ਦਿੱਤਾ, "ਘੁਮਾਣ।" "ਘੁਮਾਣ ਕਿਹਦੇ ਜਾਣਾ ਆ?" "ਅਸੀਂ ਤਾਂ ਬਸ ਊਈਂ ਜਾਣਾ ਆ, ਕੰਮ ਐ ਇੱਕ।" ਹਾਕਮ ਜਿਵੇਂ ਡਰ ਗਿਆ ਹੋਵੇ, ਉਲਟਾ ਕੇ ਕਿਹਾ, "ਤੂੰ ਘੁਮਾਣ ਦਾ ਘੁਮਾਣ ਦਾ ਏਂ?" "ਹਾਂ, ਤਾਈਂ ਤਾਂ ਪੁੱਛਦਾ ਆਂ।" "ਰਾਹ 'ਚ ਕਿੰਨੇ ਅੱਡੇ ਹੋਰ ਆਉਣਗੇ?" "ਦੋ ਪਿੰਡ ਹੋਰ ਵਿਚਾਲੇ ਪੈਂਦੇ ਨੇ।" ਉਹ ਹਾਕਮ ਵੱਲ ਕਨੱਖਾ ਜਿਹਾ ਝਾਕਣ ਲੱਗਿਆ ਸੀ। ਡਰਾਈਵਰ ਮੁੰਡੇ ਨੇ ਰੱਸਾ ਖੋਲ੍ਹਿਆ ਤੇ ਟੈਂਪੂ ਦੀ ਪੁਲੀ ਘੁਮਾ ਦਿੱਤੀ ਸੀਗੀ। ਟੈਂਪੂ ਸ਼ੇਰ ਵਾਂਗ ਦਹਾੜਿਆ ਸੀਗਾ। ਸਾਰਿਆਂ ਦਾ ਧਿਆਨ ਉਹਦੇ ਵੱਲ ਹੋ ਗਿਆ ਸੀਗਾ। ਰੱਸਾ ਟੈਂਪੂ ਦੇ ਸਰੀਏ ਨਾਲ ਵਲੇਟਦਾ ਉਹ ਇੱਧਰ-ਉੱਧਰ ਝਾਕਦਾ ਹੋਇਆ ਫਿਰ ਹੁਕਰੇ ਮਾਰਨ ਲੱਗਿਆ। "ਓਏ ਚੱਲ ਪੈ ਭਾਈ ਹੁਣ, ਹੋਰ ਸਵਾਰੀਆਂ ਰਾਹ 'ਚੋਂ ਬਥੇਰੀਆਂ ਚੜ੍ਹ ਜਾਣਗੀਆਂ," ਕਿਸੇ ਇੱਕ ਨੇ ਆਖਿਆ ਸੀ। "ਹੋਰ ਸਵਾਰੀ ਬੈਠਣ ਨੂੰ ਥਾਂ ਵੀ ਕਿੱਥੇ ਐ, ਬੰਦੇ ਤਾਂ ਪਹਿਲਾਂ ਹੀ ਮਡਗਾੜਾਂ 'ਤੇ ਖੜ੍ਹੇ ਹੋਏ ਨੇ," ਹੋਰ ਇੱਕ ਬੋਲਿਆ ਸੀਗਾ। ਟੈਂਪੂ ਘੁਮਾਣ ਪਹੁੰਚਿਆ। ਡਰਾਈਵਰ ਮੁੰਡੇ ਨੇ ਉੱਚੀ ਹਾਕ ਦੇ ਕੇ ਕਿਹਾ, "ਘੁਮਾਣ ਵਾਲੇ ਬਈ।" ਚਾਰ ਪੰਜ ਹੋਰ ਸਵਾਰੀਆਂ ਉਤਰੀਆਂ। ਉਹੀ ਬੰਦਾ ਹਾਕਮ ਵੱਲ ਸਵਾਰ-ਸਵਾਰ ਝਾਕ ਰਿਹਾ ਸੀਗਾ, ਪਰ ਉਹ ਬੋਲਿਆ ਕੁਝ ਨਹੀਂ, ਜਿਵੇਂ ਉਹਨੂੰ ਕੋਈ ਸ਼ੱਕ ਹੋ ਗਿਆ ਹੋਵੇ। ਉਹ ਉਹਨਾਂ ਦੇ ਨਾਲ-ਨਾਲ ਹੀ ਤੁਰਨ ਲੱਗਿਆ, ਪਿੱਛੇ-ਪਿੱਛੇ ਆ ਰਿਹਾ ਸੀਗਾ। ਤੇੜ ਚਾਦਰਾ ਕਾਰਖਾਨੇ ਦੀ, ਗਲ ਚਿੱਟਾ ਕੁੜਤਾ ਖੁੱਲ੍ਹਾ ਗਲ ਦਾ, ਸਿਰ ਉੱਤੇ ਕਾਲੀ ਪਗੜੀ ਵਲੇਟੀ ਹੋਈ ਸੀਗੀ। ਮੁੱਛਾਂ ਵੀ ਤਿੱਖੀਆਂ ਨਹੀਂ ਸਨ, ਨਿਗਾਹ ਵੀ ਤਿੱਖੀ ਸੀਗੀ। ਅੱਖਾਂ ਜਿਵੇਂ ਕੁਝ ਲੱਭ ਰਹੀਆਂ ਹੋਣ। ਹਾਕਮ ਨੇ ਸੋਚਿਆ, ਚੱਲ ਇਸੇ ਨੂੰ ਪੁੱਛ ਲੈਂਦੇ ਹਾਂ। ਕਿਹਾ, "ਕੱਸੀ ਪਿੰਡ ਦੇ ਕਿਹੜੇ ਪਾਸੇ ਐ ਭਾਈ ਸਾਹਬ?" "ਕੱਸੀ ਇੱਧਰ ਹੀ ਰਾਹ 'ਚ ਹੀ ਜਾਂਦੀ ਐ, ਤੁਰੇ ਚੱਲੋ," ਉਹਨੇ ਜਵਾਬ ਦਿੱਤਾ ਤੇ ਫੇਰ ਉਹਨਾਂ ਨੂੰ ਹੋਰ ਗਹੁ ਨਾਲ ਦੇਖਣ ਲੱਗ ਪਿਆ। ਕਹਿੰਦਾ, "ਕਿਤੇ ਤੁਸੀਂ ਪਾਰੋ ਦੇ ਤਾਂ ਨਹੀਂ ਜਾਣਾ ਗਾ?" ਹਾਕਮ ਨੇ ਮਹਿੰਦਰ ਦੇ ਕੋਲ ਹੋ ਕੇ ਹੌਲੀ ਦੇ ਕੇ ਪੁੱਛਿਆ, "ਓਏ, ਪਾਰੋ ਹੀ ਦੱਸਿਆ ਸੀ ਨਾ ਨਾਂ ਉਹਦਾ?" "ਹਾਂ, ਇਹੀ ਨਾਂ ਆ," ਉਹਨੇ ਆਖਿਆ ਤੇ ਉਸ ਪਿੰਡ ਦੇ ਬੰਦੇ ਵੱਲ ਝਾਕਣ ਲੱਗਿਆ। "ਸਮਝ ਗਿਆ ਮੈਂ। ਚਲੋ ਮੈਂ ਨਾਲ ਚੱਲਦਾਂ ਤੁਹਾਡੇ। ਕੱਸੀ ਦੇ ਪਿੰਡ ਤੋਂ ਬਾਹਰਵਾਰ ਖੇਤ 'ਚ ਕੋਠਾ ਏ ਉਹਦਾ।" "ਮੈਂ ਹੁਣ ਸਮਝਿਆ ਤੁਸੀਂ ਕਿਉਂ ਆਏ ਹੋ ਘੁਮਾਣੀ। ਕੋੜੀਓ, ਪਹਿਲਾਂ ਹੀ ਦੱਸ ਦੇਣਾ ਸੀਗਾ, ਅੱਜ ਐਤਵਾਰ ਐ।" "ਹਾਂ, ਠੀਕ ਐ, ਐਤਵਾਰ ਐ ਅੱਜ। ਅੱਜ ਦੇ ਦਿਨ ਤਾਂ ਇਸ ਪਿੰਡ ਪੂਰੀ ਮਨਤੈਸ ਆਉਂਦੀ ਹੈ। ਕੋਈ ਮਾੜੀ ਗੱਲ ਨਹੀਂ ਭਾਈ, ਆਜੋ ਆਜੋ, ਵਗੇ ਆਓ।" ਉਹ ਉਹਨਾਂ ਦੇ ਅੱਗੇ-ਅੱਗੇ ਹੋ ਗਿਆ ਸੀਗਾ। ਹਾਕਮ ਨੇ ਮਨ ਵਿੱਚ ਗੱਲ ਚਿਤਾਰੀ, ਮੈਂ ਤਾਂ ਇਹਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਦਾ ਰਿਹਾ, ਮਖਿਆ ਪਤਾ ਨਹੀਂ ਕਿਹੋ ਜਿਹਾ ਹੋਣਾ ਏ, ਇਹ ਤਾਂ ਬੰਦਾ ਵੀ ਬਹੁਤ ਚੰਗਾ ਆ। ਉਹ ਫਿਰਨੀ ਫਿਰਨੀ ਪੱਕੀ ਸੜਕ ਤੁਰੇ ਜਾ ਰਹੇ ਸਨ। ਥੋੜ੍ਹੀ ਦੂਰ ਅੱਗੇ ਜਾ ਕੇ ਕੱਸੀ ਦਾ ਪੁਲ ਆਇਆ। ਉਹ ਕੱਸੀ ਪਿੰਡ ਦੇ ਵਿਚਕਾਰ ਦੀ ਲੰਘਦੀ ਸੀਗੀ। ਕੱਸੀ ਦੇ ਫਿਰਨੀ ਵਾਲੇ ਪਾਸੇ ਦੀ ਬਹੁਤ ਘਰ ਸਨ। ਇਹ ਘਰ ਹੌਲੀ-ਹੌਲੀ ਵੱਧਦੇ ਜਾ ਰਹੇ ਸਨ। ਮੁਰੱਬਾ ਬੰਦੀ ਵੇਲੇ ਲੋਕਾਂ ਨੇ ਆਪਣੀਆਂ ਆਬਾਦੀਆਂ ਕਟਵਾਉਣੀਆਂ ਸ਼ੁਰੂ ਕਰਤੀਆਂ ਸੀਗੀਆਂ। ਅੰਦਰਲੇ ਘਰ ਤੰਗੀ ਮਹਿਸੂਸ ਕਰਦੇ, ਜੇ ਗੁੰਜਾਇਸ਼ ਹੁੰਦੀ ਤਾਂ ਆਬਾਦੀ ਵੱਲ ਨੂੰ ਨਵਾਂ ਖੁੱਲ੍ਹਾ ਮਕਾਨ ਆ ਪਾਉਂਦੇ, ਨਹੀਂ ਤਾਂ ਆਬਾਦੀ ਵਿੱਚ ਅੰਦਰਲੇ ਘਰਾਂ ਦੀਆਂ ਰੂੜੀਆਂ ਸਨ। ਉਸ ਬੰਦੇ ਦਾ ਘਰ ਫਿਰਨੀ ਉੱਤੇ ਰਾਹ ਵਿੱਚ ਸੀਗਾ, ਪਰ ਉਹ ਉਹਨਾਂ ਲੋਕਾਂ ਦੀ ਮਦਦ ਲਈ ਉਹਨਾਂ ਨਾਲ ਪਾਰੋ ਦੇ ਕੋਠੇ ਨੂੰ ਤੁਰ ਪਿਆ ਸੀਗਾ। ਕੋਠੇ ਦੇ ਤਿੰਨ ਕਮਰੇ ਸਨ। ਇੱਕ ਕਮਰੇ ਵਿੱਚ ਮੱਝ ਬੰਨ੍ਹੀ ਹੋਈ ਸੀ। ਇੱਕ ਕਮਰੇ ਵਿੱਚ ਉਹ ਆਪਣੀ ਰਿਹਾਇਸ਼ ਸੀਗੀ। ਕੁਝ ਸਮਾਨ ਉਹਦਾ ਉੱਥੇ ਹੀ ਸੀਗਾ। ਉਸ ਕਮਰੇ ਦੇ ਸਾਹਮਣੇ ਹੀ ਵਿਹੜੇ ਵਿੱਚ ਰਸੋਈ ਸੀ। ਰਸੋਈ ਦੀ ਕੰਧ ਨਾਲ ਕੰਧ ਲੱਗਦੀ ਸੀਗੀ ਉਸ ਤੀਜੇ ਕਮਰੇ ਦੀ, ਜਿਸ ਵਿੱਚ ਚਾਰ ਮੰਜੇ ਡਹੇ ਹੋਏ ਸਨ। ਇਹ ਕਮਰਾ ਦੂਜੇ ਦੋਵੇਂ ਕਮਰਿਆਂ ਨਾਲੋਂ ਵੱਡਾ ਸੀ। ਪੂਰੀ ਸਬਾਤ ਸੀਗੀ ਇੱਕ ਤਰ੍ਹਾਂ ਦੀ। ਇੱਥੇ ਹੀ ਮੰਜਿਆਂ ਉੱਤੇ ਇਕੱਠੀਆਂ ਜਿਹੀਆਂ ਹੋ ਕੇ ਉਹ ਬੈਠੀਆਂ ਹੋਈਆਂ ਸਨ। ਉਸ ਦਿਨ ਗੋਬਿੰਦ ਉੱਥੇ ਨਹੀਂ ਸੀਗਾ। ਉਹ ਉਸ ਦਿਨ ਉੱਥੇ ਨਹੀਂ ਹੁੰਦਾ ਸੀਗਾ। ਪਿੰਡ ਵਿੱਚ ਹੀ ਇੱਧਰ-ਉੱਧਰ ਕਿਧਰੇ ਕਿਸੇ ਦੇ ਘਰੇ ਛੁਪਿਆ ਬੈਠਾ ਰਹਿੰਦਾ ਜਾਂ ਫਿਰ ਕਿਸੇ ਸ਼ਹਿਰ ਚਲਿਆ ਜਾਂਦਾ। ਨੇੜੇ ਦੀ ਪੁਲਿਸ ਚੌਕੀ ਵਿੱਚ ਹੀ ਉਹਦਾ ਆਉਣਾ ਜਾਣਾ ਸੀਗਾ। ਉਹਦੀ ਥਾਣੇਦਾਰ ਨਾਲ ਪੱਕੀ ਲਿਹਾਜ਼ ਸੀਗੀ। ਜਦੋਂ ਉਹ ਜਾਂਦਾ, ਥਾਣੇਦਾਰ ਉਹਨੂੰ ਕੁਰਸੀ ਦਿੰਦਾ। ਮੋਟਾ ਤਾਜ਼ਾ ਲਾਖੇ ਜਿਹੇ ਰੰਗ ਦਾ ਇਹ ਬੰਦਾ ਪੈਂਟ ਕਮੀਜ਼ ਪਾ ਕੇ ਰੱਖਦਾ ਅਤੇ ਹਰ ਵੇਲੇ ਜਰਦਾ ਖਾਂਦਾ ਰਹਿੰਦਾ। ਉਹਦੀ ਢਿੱਲੀ ਜਿਹੀ ਕਮੀਜ਼ ਨੂੰ ਦੋ ਜੇਬਾਂ ਲੱਗੀਆਂ ਹੁੰਦੀਆਂ, ਜੋ ਪਤਾ ਨਹੀਂ ਕਾਹਦੇ ਨਾਲ ਭਰੀਆਂ ਰਹਿੰਦੀਆਂ। ਉਹਦੀ ਜੀਨ ਦੀਆਂ ਪਿਛਲੀਆਂ ਦੋਵੇਂ ਜੇਬਾਂ ਵੀ ਫੁੱਲੀਆਂ ਫੁੱਲੀਆਂ ਰਹਿੰਦੀਆਂ ਸਨ। ਬਾਜ਼ ਵਾਂਗ ਤਿੱਖੀਆਂ ਅੱਖਾਂ ਸਨ ਉਹਦੀਆਂ। ਉਹ ਬਿੰਦੇ ਬਿੰਦੇ ਇੱਧਰ ਉੱਧਰ ਝਾਕਦਾ ਸੀਗਾ। ਆਥਣੇ ਦਿਨ ਛਿਪੇ ਜਿਹੇ ਉਹ ਪਾਰੋ ਦੇ ਕੋਠੇ ਆ ਵੜਦਾ, ਉਹਦੇ ਨਾਲ ਹਿਸਾਬ ਕਿਤਾਬ ਕਰਦਾ, ਤੀਵੀਆਂ ਨਾਲ ਗੱਲਾਂ ਕਰਦਾ, ਉਹਨਾਂ ਨੂੰ ਧੀਰਜ ਦਿੰਦਾ ਰਹਿੰਦਾ। ਰਾਤ ਵੇਲੇ ਵੀ ਉੱਥੇ ਨਹੀਂ ਸੀ ਸੌਂਦਾ ਗਾ। ਉੱਥੇ ਪਾਰੋ ਦੇ ਕਮਰੇ ਵਿੱਚ ਬੈਠ ਕੇ ਸ਼ਰਾਬ ਜ਼ਰੂਰ ਪੀਂਦਾ। ਜਿਹੜੀ ਨੂੰ ਜੀਅ ਕਰਦਾ, ਉਹ ਉਹਦੀ ਉਸਦੀ ਇਕੱਲੀ ਨੂੰ ਪਾਰੋ ਦੇ ਕਮਰੇ ਵਿੱਚ ਬੁਲਾ ਲੈਂਦਾ ਸੀਗਾ। ਪਿੰਡ ਦਾ ਬੰਦਾ ਕੋਠੇ ਵੱਲ ਉਂਗਲ ਕਰਕੇ ਕੱਸੀ ਉੱਤੋਂ ਹੀ ਮੁੜ ਗਿਆ ਸੀਗਾ। ਉਹ ਸੱਤ ਸਨ। ਪਾਰੋ ਨੇ ਛੇਤੀ-ਛੇਤੀ ਗੱਲ ਮੁਕਾਉਣੀ ਚਾਹੀ। ਸਾਰਿਆਂ ਦੀਆਂ ਉਮਰਾਂ ਦੱਸ ਕੇ ਉਹਨਾਂ ਦਾ ਇਕੱਲੀ-ਇਕੱਲੀ ਦਾ ਮੁੱਲ ਦੱਸਿਆ। ਪਰੇ ਲਿਜਾ ਕੇ ਇਹ ਵਿਸ਼ਵਾਸ ਵੀ ਦਿੱਤਾ ਕਿ ਇਹ ਵਸੂਗੀ, ਜੇ ਕੋਈ ਗੱਲ ਹੋ ਜਾਵੇ ਤਾਂ ਮੈਂ ਜ਼ਿੰਮੇਵਾਰ ਹਾਂ। ਇਹ ਮਾੜੀਆਂ ਕੁੜੀਆਂ ਨਹੀਂ, ਇਹਨਾਂ ਨੂੰ ਤਾਂ ਬਸ ਰੋਟੀ ਕੱਪੜਾ ਚਾਹੀਦਾ ਹੈ। ਮਹਿੰਦਰ ਨੂੰ ਸਾਰੀਆਂ ਹੀ ਸੋਹਣੀਆਂ ਲੱਗੀਆਂ ਸੀ। ਸਭ ਦਾ ਰੰਗ ਸਾਂਵਲਾ ਤੇ ਅੱਖਾਂ ਮੋਟੀਆਂ-ਮੋਟੀਆਂ, ਸਿਰਾਂ ਦੇ ਵਾਲ ਲੰਬੇ-ਲੰਬੇ। ਪਾਰੋ ਨੇ ਸਭ ਤੋਂ ਵੱਡੀ ਦੀ ਉਮਰ ਚੌਂਤੀ ਪੈਂਤੀ ਸਾਲ ਦੱਸੀ ਸੀਗੀ। ਉਹਦਾ ਮੁੱਲ ਪੰਦਰਾਂ ਹਜ਼ਾਰ। ਦੋ ਕੁੜੀਆਂ ਅਠਾਈ ਸਾਲ ਦੀਆਂ, ਤੀਹ ਤੀਹ ਸਾਲਾਂ ਦੀਆਂ ਸੀਗੀਆਂ। ਪਾਰੋ ਨੇ ਦੱਸਿਆ ਕਿ ਇਹਨਾਂ ਦਾ ਸੌਦਾ ਹੋ ਚੁੱਕਿਆ ਵੀਹ ਵੀਹ ਹਜ਼ਾਰ ਵਿੱਚ। ਉਹ ਪੰਜ ਪੰਜ ਹਜ਼ਾਰ ਰੁਪਈਆ ਬਿਆਨਾ ਫੜਾ ਗਏ ਹਨ। ਬਾਕੀ ਰਕਮ ਦੇ ਕੇ ਇਹ ਪਰਸੋਂ ਨੂੰ ਚਲੀਆਂ ਜਾਣਗੀਆਂ। ਉਹ ਕਹਿੰਦੀ, ਹੁਣ ਗਏ ਨੇ, ਇੱਕੋ ਪਿੰਡ ਦੇ ਸੀਗੇ। ਦੋ ਕੁੜੀਆਂ ਚੌਵੀ ਚੌਵੀ, ਪੱਚੀ ਪੱਚੀ ਸਾਲਾਂ ਦੀਆਂ ਸਨ। ਉਹ ਪੱਚੀ ਪੱਚੀ ਹਜ਼ਾਰ ਵਿੱਚ ਜਾਣਗੀਆਂ। ਅਠਾਈ ਤੀਹ ਸਾਲ ਵਾਲੀਆਂ ਦੋਵੇਂ ਕੁੜੀਆਂ ਪਾਰੋ ਨੇ ਤੁਰੰਤ ਹੀ ਰਸੋਈ ਵਿੱਚ ਭੇਜ ਦਿੱਤੀਆਂ ਅਤੇ ਆਪਣੀ ਭਾਸ਼ਾ ਵਿੱਚ ਉਹਨਾਂ ਨੂੰ ਸਮਝਾਇਆ ਕਿ ਚਾਹ ਬਣਾ ਲੈਣ ਸਾਰਿਆਂ ਵਾਸਤੇ। ਦੁਪਹਿਰ ਦਾ ਵੇਲਾ ਸੀਗਾ। ਇੱਕ ਕੁੜੀ ਅਠਾਰਾਂ ਵੀਹ ਸਾਲਾਂ ਦੀ ਲੱਗਦੀ ਸੀਗੀ। ਇਹ ਖਾਸੀ ਸੋਹਣੀ ਸੀਗੀ। ਇਹਦਾ ਮੁੱਲ ਉਹਨੇ ਤੀਹ ਹਜ਼ਾਰ ਦੱਸਿਆ ਸੀਗਾ। ਸਭ ਤੋਂ ਛੋਟੀ, ਜਿਹੜੀ ਸਭ ਤੋਂ ਵੱਧ ਸੋਹਣੀ ਲੱਗਦੀ ਸੀ, ਪੰਦਰਾਂ ਸੋਲਾਂ ਸਾਲ ਦੀ ਸੀਗੀ। ਗਠਿੱਲੋ ਜਿਹੀ, ਕੱਦ ਮਧਰਾ ਸੀਗਾ। ਇਹ ਪੈਂਤੀ ਹਜ਼ਾਰ ਦੀ ਸੀਗੀ।
ਇਹ ਸਾਰੀਆਂ ਰੋਟੀ ਟੁੱਕ ਦਾ ਕੰਮ ਕਰ ਲੈਂਦੀਆਂ ਨੇ? ਹਾਕਮ ਨੇ ਪੁੱਛਿਆ। ਹਾਂ, ਸਭ ਜਾਣਦੀਆਂ ਨੇ। ਮਾੜਾ ਮੋਟਾ ਨਾ ਆਉਂਦਾ ਹੋਇਆ ਕੋਈ ਕੰਮ ਤਾਂ ਸਿਖਾ ਲਿਓ ਭਾਈ ਸਾਹਿਬ। ਪਾਰੋ ਅਦਬ ਨਾਲ ਬੋਲ ਰਹੀ ਸੀਗੀ। ਉਹਦੀ ਆਪਣੀ ਉਮਰ ਪੰਜਾਹ ਤੋਂ ਉੱਤੇ ਹੋਵੇਗੀ। ਦੱਸਣ ਲੱਗੀ, ਮੈਂ ਜਦੋਂ ਆਈ ਆਂ ਸਾਰੀ ਪੰਦਰਾਂ ਸਾਲ ਦੀ ਸੀਗੀ। ਇੱਥੇ ਆ ਕੇ ਹੀ ਸਿੱਖਿਆ ਸਾਰਾ ਕੰਮ। ਮੇਰਾ ਆਦਮੀ ਉਸ ਵੇਲੇ ਪੰਜਾਹ ਦਾ ਸੀਗਾ, ਉਹਨੂੰ ਮਲੇਰੀਆ ਹੋ ਗਿਆ, ਮਰ ਗਿਆ ਸੀਗਾ। ਚਾਹ ਬਣੀ ਤੋਂ ਹਾਕਮ ਤੇ ਮਹਿੰਦਰ ਪਾਰੋ ਦੇ ਕਮਰੇ ਵਿੱਚ ਜਾ ਬੈਠੇ। ਚਾਹ ਪੀਂਦੇ ਉਹ ਗੱਲਾਂ ਕਰਨ ਲੱਗੇ। ਪਾਰੋ ਕਿਧਰੇ ਇੱਧਰ ਉੱਧਰ ਹੋ ਗਈ ਸੀ, ਉਹ ਸਭ ਜਾਣਦੀ ਸੀਗੀ, ਉਹਨਾਂ ਦਾ ਨਿੱਤ ਦਾ ਕੰਮ ਸੀਗਾ। ਅਖੀਰ ਮਹਿੰਦਰ ਨੇ ਫੈਸਲਾ ਕੀਤਾ, ਆਪਾਂ ਬਹੁਤੀ ਸੋਹਣੀ ਤੋਂ ਕੀ ਡੋਡੇ ਲੈਣੇ ਆ ਯਾਰ, ਰੋਟੀ ਪੱਕਦੀ ਹੋ ਜੂ, ਇੱਕ ਅੱਧਾ ਕੋਈ ਜਵਾਕ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਆਪਾਂ ਉਹ ਚੌਵੀ ਪੱਚੀ ਸਾਲਾਂ ਵਾਲੀਆਂ ਚੋਂ ਇੱਕ ਲੈ ਜਾਂਦੇ ਹਾਂ, ਨਾਲੇ ਮੁੱਲ ਠੀਕ ਹੈ, ਪੱਚੀ ਹਜ਼ਾਰ ਆ, ਕੀ ਹੈ, ਕੁਛ ਘੱਟ ਕਰਦੇ ਪਾਰੋ ਦੇਵੀ ਇਹ। ਉਹਨਾਂ ਨੇ ਚਾਹ ਪੀ ਕੇ ਪਾਰੋ ਨੂੰ ਹਾਕ ਮਾਰੀ ਤੇ ਫਿਰ ਕਿਹਾ ਕਿ ਉਹ ਚੌਵੀ ਪੱਚੀ ਸਾਲ ਦੀਆਂ ਦੋਵੇਂ ਕੁੜੀਆਂ ਨੂੰ ਇੱਥੇ ਹੀ ਬੁਲਾ ਲਵੇ। ਉਹਨਾਂ ਨੂੰ ਉਹ ਦੋਵੇਂ ਇੱਕੋ ਜਿਹੀਆਂ ਲੱਗੀਆਂ, ਕੱਦ ਖਾਸੇ ਉੱਚੇ ਸੀਗੇ, ਚਿਹਰੇ ਭਰਵੇਂ ਭਰਵੇਂ, ਦੋਵੇਂ ਹੀ ਮੁਸਕਰਾ ਰਹੀਆਂ ਸਨ, ਪਰ ਅੱਖਾਂ ਵਿੱਚ ਕਿਧਰੇ ਡੂੰਘੀ ਉਦਾਸੀ ਸੀ। ਉਹ ਦੋਵੇਂ ਬੰਦਿਆਂ ਨੂੰ ਸਵਾਰ-ਸਵਾਰ ਦੇਖ ਰਹੀਆਂ ਸਨ। ਪਾਰੋ ਬੋਲੀ, ਤੁਹਾਨੂੰ ਦੋਹਾਂ ਨੂੰ ਚਾਹੀਦੀਆਂ ਨੇ? ਹਾਕਮ ਹੱਸ ਪਿਆ, ਕਹਿੰਦਾ, ਨਾ, ਮੈਂ ਤਾਂ ਊਂ ਨਾਲ ਆਇਆ ਆ, ਇਹਨੂੰ ਲੋੜ ਹੈ। ਮਹਿੰਦਰ ਦੀ ਉਮਰ ਉਸ ਵੇਲੇ ਚਾਲੀਆਂ ਤੋਂ ਉੱਤੇ ਨਹੀਂ ਹੋਵੇਗੀ। ਪਾਰੋ ਨੇ ਬੁੱਝ ਲਿਆ ਸੀਗਾ। ਕਹਿੰਦੀ, ਬੱਸ ਤੈਨੂੰ ਠੀਕ ਹੈ, ਦੱਸ ਕਿਹੜੀ ਲਿਜਾਣੀ ਹੈ, ਤੇਰੀ ਉਮਰ ਕੋਈ ਬਹੁਤੀ ਨਹੀਂ ਲੱਗਦੀ। ਫਿਰ ਹੱਸਣ ਲੱਗੀ, ਇੱਥੇ ਸੱਠ ਸੱਠ ਦੇ ਤੁਰੇ ਫਿਰਦੇ ਆ। ਦੋਵਾਂ ਕੁੜੀਆਂ ਨੇ ਅੱਖਾਂ ਮੀਚ ਲਈਆਂ ਸੀਗੀਆਂ। ਉਹਨਾਂ ਦੇ ਭਵਿੱਖ ਦਾ ਫੈਸਲਾ ਹੋ ਰਿਹਾ ਸੀ। ਮਹਿੰਦਰ ਨੇ ਉਸ ਕੁੜੀ ਦੇ ਹੱਥ ਨੂੰ ਹੱਥ ਲਾ ਦਿੱਤਾ ਜਿਹੜੀ ਬਾਂਹ ਵਿੱਚ ਚਾਂਦੀ ਦਾ ਪਤਲਾ ਜਿਹਾ ਕੜਾ ਪਾਇਆ ਹੋਇਆ ਸੀਗਾ। ਦੂਜੀ ਕੁੜੀ ਦੀ ਬਾਂਹ ਵਿੱਚ ਪਲਾਸਟਿਕ ਦੀਆਂ ਦੋ ਚੂੜੀਆਂ ਸਨ। ਕੁੜੀਆਂ ਨੇ ਅੱਖਾਂ ਖੋਲ੍ਹੀਆਂ ਤਾਂ ਪਲਾਸਟਿਕ ਦੀਆਂ ਚੂੜੀਆਂ ਵਾਲੀ ਕੁੜੀ ਪਾਰੋ ਨੇ ਉੱਧਰ ਕਮਰੇ ਵਿੱਚ ਜਾਣ ਲਈ ਅੱਖਾਂ ਦਾ ਇਸ਼ਾਰਾ ਕੀਤਾ। ਪਾਰੋ ਨੇ ਚਾਂਦੀ ਦੇ ਕੜੇ ਵਾਲੀ ਕੁੜੀ ਨੂੰ ਪਿਆਰ ਨਾਲ ਆਪਣੇ ਕੋਲ ਬਿਠਾ ਲਿਆ ਅਤੇ ਉਸ ਨੂੰ ਦੱਸਿਆ, ਇਸ ਦਾ ਨਾਂ ਨੂਰੀ ਹੈ, ਨੂਰੀ ਵੀ ਆਖ ਦਿੰਦੇ ਆ। ਦੋਵੇਂ ਜਾਣੇ ਲਗਾਤਾਰ ਨੂਰੀ ਵੱਲ ਦੇਖ ਰਹੇ ਸਨ। ਹਾਕਮ ਨੇ ਪੁੱਛਿਆ, ਇਹਨੂੰ ਭਾਈ ਕੋਈ ਬਿਮਾਰੀ ਠਮਾਰੀ ਤਾਂ ਨਹੀਂ ਗੀ? ਕਾਹਦੀ ਬਿਮਾਰੀ? ਆਹ ਜਿਹੜੀ ਬਿਮਾਰੀ ਚੱਲੀ ਹੈ, ਬੁੜੀਆਂ ਨੂੰ ਵੀ ਹੋ ਜਾਂਦੀ ਹੈ, ਬੰਦਿਆਂ ਨੂੰ ਵੀ, ਜਿਹਦੇ ਨਾਲ ਬੰਦਾ ਮਰ ਜਾਂਦਾ ਆ, ਲਾਗ ਦੀ ਬਿਮਾਰੀ, ਏਡ। ਹਾਂ, ਇਹੀ ਇਹੀ ਇਹੀ। ਹਾਕਮ ਮੁਸਕਰਾ ਰਿਹਾ ਸੀਗਾ। ਨਾ ਨਾ, ਜਮਾਂ ਨਹੀਂ ਗੀ, ਇਸ ਰਾਹ ਇਹ ਪਈ ਹੀ ਨਹੀਂ ਗੀ, ਇਹ ਕੰਜ ਹੈ, ਇਹਦਾ ਚਿਹਰਾ ਨਹੀਂ ਦਿਸਦਾ ਗਾ, ਉਸ ਬਿਮਾਰੀ ਵਾਲੀ ਦਾ ਤਾਂ ਮੂੰਹ ਹੀ ਹੋਰ ਹੁੰਦਾ ਆ। ਮੈਂ ਬੁੱਝ ਲਈ ਤੇਰੀ ਗੱਲ। ਪਾਰੋ ਹਿੱਕ ਥਾਪੜ ਰਹੀ ਸੀਗੀ। ਫੇਰ ਉਹਨੇ ਕਾਹਲ ਕੀਤੀ, ਛੇਤੀ ਮੁਕਾਓ, ਪੈਸੇ ਲੈ ਕੇ ਆਓ ਤਾਂ ਤਾਂ ਫੜਾਓ ਉਰੇ, ਤੇ ਨਹੀਂ ਤੈਨੂੰ ਲੈ ਜਾਓ। ਕੋਈ ਛੋਟ? ਹਾਕਮ ਨੇ ਬੁੱਲ੍ਹ ਹਿਲਾਏ ਸੀ। ਨਾ, ਪੱਕਾ ਰੇਟ ਹੈ, ਇੱਕ ਪੈਸਾ ਘੱਟ ਨਹੀਂ ਹੋ ਸਕਦਾ ਗਾ। ਉਹ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗੇ ਸੀ। ਮਹਿੰਦਰ ਕਹਿੰਦਾ, ਚੱਲ ਠੀਕ ਹੈ ਹਾਕਮਾ, ਸਾਰੇ ਨਹੀਂ ਲੈ ਕੇ ਆਏਗੇ। ਹਾਕਮ ਨੇ ਕਿਹਾ, ਜਿੰਨੇ ਲੈ ਕੇ ਆਏ ਹੋ ਉਹ ਦੇ ਜਾਓ, ਤੁਹਾਡੀ ਇਹ ਪੱਕੀ ਹੋ ਚੁੱਕੀ ਆ।
ਬਾਕੀ ਕੱਲ੍ਹ ਨੂੰ ਦੇ ਜਾਓ, ਪਰਸੋਂ ਨੂੰ ਆ ਜਾਓ, ਚੌਥੇ ਨੂੰ ਆ ਜਾਓ, ਪਰ ਬਹੁਤੇ ਦਿਨ ਨਹੀਂ ਪਾਉਣੇਗੇ। ਦਸ ਦਿਨਾਂ ਤੋਂ ਵੱਧ ਨਹੀਂ ਮੈਂ ਉਡੀਕਣਾ ਗਾ, ਫੇਰ ਹੋਰ ਪਾਸੇ ਤੁਰ ਜਾਣਾ ਇਹਨੇ। ਮਹਿੰਦਰ ਨੇ ਉਤਲੀ ਜੇਬ ਦਾ ਬਕਸੂਆ ਖੋਲ੍ਹਿਆ। ਪੰਜ ਹਜ਼ਾਰ ਦੇ ਪੰਜਾਹ-ਪੰਜਾਹ ਦੇ ਨੋਟ ਸਨ। ਬੈਂਕ ਦੀਆਂ ਮੋਹਰਾਂ ਲੱਗੀਆਂ ਹੋਈਆਂ ਸਨ। ਪਾਰੋ ਨੇ ਗੱਠੀ ਉਹਦੇ ਹੱਥੋਂ ਇੰਜ ਫੜੀ ਜਿਵੇਂ ਖੋਹੀ ਹੋਵੇ। ਉਹ ਉਸੇ ਵੇਲੇ ਪਾਰੋ ਦੇ ਕੋਠੇ ਵਿੱਚੋਂ ਬਾਹਰ ਹੋ ਗਏ। ਮਹਿੰਦਰ ਦੇ ਦਿਮਾਗ ਵਿੱਚ ਨੂਰੀ ਦਾ ਸਾਰਾ ਵਜੂਦ ਭਰਿਆ ਹੋਇਆ ਸੀਗਾ। ਉਹ ਕਾਹਲ ਨਾਲ ਪਿੰਡ ਪਹੁੰਚੇ। ਪਿੰਡ ਪਹੁੰਚ ਕੇ ਚਾਅ ਨਾਲ ਦੁਪਹਿਰ ਦੀਆਂ ਬਚੀਆਂ ਹੋਈਆਂ ਦੋ-ਦੋ ਰੋਟੀਆਂ ਅੰਦਰ ਸੁੱਟ ਲਈਆਂ। ਮੁਖਤਿਆਰੋ ਮਹਿੰਦਰ ਦੇ ਮੂੰਹ ਵੱਲ ਝਾਕ ਰਹੀ ਸੀ। ਹਾਕਮ ਨੇ ਹੀ ਦੱਸਿਆ, ਗੱਲ ਬਣ ਗਈ ਆ ਭਾਈ ਕੁੜੀਏ, ਸੁੱਖ ਰਹੀ ਤਾਂ ਕੱਲ੍ਹ ਦੁਪਹਿਰੇ ਨੂੰ ਧੰਨ-ਧੰਨ ਹੋ ਜੂਗੀ। ਮੁਖਤਿਆਰੋ ਕਪਾਹ ਦੀ ਫੁੱਟੀ ਵਾਂਗ ਖਿੜ ਉੱਠੀ ਸੀਗੀ। ਆਖ ਰਹੀ ਸੀ, ਚੰਗਾ ਭਾਈ, ਸ਼ੁਕਰ ਐ ਮੇਰੇ ਭਾਈਆਂ ਦੀ ਰੋਟੀ ਪੱਕਦੀ ਹੋ ਜੂਗੀ। ਹਾਕਮ ਤਾਂ ਆਪਣੇ ਘਰ ਨੂੰ ਚਲਿਆ ਗਿਆ। ਮਹਿੰਦਰ ਨੂੰ ਟੇਕ ਕਿੱਥੇ, ਉਹ ਆਥਣ ਨੂੰ ਹੀ ਆਲਾ ਸਿੰਘ ਵਾਲੇ ਗਿਆ। ਆਖ਼ਰੀ ਬੱਸ ਮੁੜ ਆਇਆ ਸੀ। ਉਹਨੇ ਦੁਰਗਾ ਮੱਲ ਨੂੰ ਜਾ ਕੇ ਦੱਸਿਆ ਸੀ ਕਿ ਸੌਦਾ ਹੋ ਗਿਆ ਹੈ। ਉਹ ਤੇ ਹਾਕਮ ਚਾਨਣ ਦਾ ਘਮਾਣੀ ਗਏ ਸਨ। ਪੱਕੀ ਕਰ ਆਏ ਆ, ਵੀਹ ਹਜ਼ਾਰ ਹੋਰ ਚਾਹੀਦਾ ਹੈ, ਪਰ ਦੁਰਗਾ ਮੱਲ ਨੇ ਕੱਲ੍ਹ ਦੀ ਤਰੀਕ ਪਾ ਦਿੱਤੀ ਸੀਗੀ। ਕਹਿੰਦਾ, ਐਸ ਵਕਤ ਤਾਂ ਹੈ ਨੀ ਗੇ ਸੇਫ 'ਚ ਇੱਕ ਪੈਸਾ ਵੀ, ਕੱਲ੍ਹ ਆ ਜੀਂ, ਬੈਂਕਾਂ ਦਸ ਵਜੇ ਖੁੱਲ੍ਹਦੀਆਂ ਨੇ। ਜੇ ਸੇਠਾ ਹੁਣੇ ਕਰ ਦਿੰਦਾ, ਅਸੀਂ ਤੜਕੇ ਨੂੰ ਜਾ ਕੇ ਦੁਪਹਿਰ ਤੱਕ ਤੀਵੀਂ ਪਿੰਡ ਲਿਆ ਮਾਰਦੇ। ਮਹਿੰਦਰ ਮਿੰਨਤ ਕਰਦਾ ਸੀਗਾ, ਲੈ ਹੈ ਕਮਲਾ, ਤੇਰਾ ਪੈਸਾ ਹੈ, ਕੋਈ ਨਵਾਂ ਤਾਂ ਨਹੀਂ ਦੇਣਾ ਗਾ, ਬੈਂਕ 'ਚ ਰੱਖਦੇ ਆਂ, ਇੱਥੇ ਤਾਂ ਬਸ ਲੋੜ ਨੂੰ ਹੀ ਲਿਆਉਂਦੇ ਆਂ। ਅਗਲੇ ਦਿਨ ਮਹਿੰਦਰ ਦਸ ਵਜੇ ਫੇਰ ਗਿਆ। ਮੁਨੀਮ ਬੈਂਕ ਨੂੰ ਗਿਆ ਹੋਇਆ ਸੀਗਾ। ਮਹਿੰਦਰ ਗੱਦੀ ਉੱਤੇ ਬੈਠ ਰਿਹਾ। ਦੁਰਗਾ ਮੱਲ ਉਹਨੂੰ ਵਾਰ-ਵਾਰ ਤੀਵੀਂ ਬਾਰੇ ਪੁੱਛ ਰਿਹਾ ਸੀਗਾ, ਜਿਵੇਂ ਉਹਨੂੰ ਮਹਿੰਦਰ ਨਾਲੋਂ ਵੀ ਵੱਧ ਚਾਅ ਹੋਵੇ। ਉਹ ਦੋ ਵਾਰ ਚਾਹ ਪੀ ਚੁੱਕੇ ਸਨ। ਮੁਨੀਮ ਬਾਰਾਂ ਇੱਕ ਵਜੇ ਪੈਸੇ ਲੈ ਕੇ ਆਇਆ। ਦੁਰਗਾ ਮੱਲ ਨੇ ਉਹਨੂੰ ਵੀਹ ਦੀ ਥਾਂ ਪੱਚੀ ਹਜ਼ਾਰ ਦਿੱਤਾ ਸੀਗਾ। ਦਸ-ਦਸ ਦੀਆਂ ਦੋ ਗੁੱਟੀਆਂ ਅਤੇ ਇੱਕ ਗੁੱਟੀ ਪੰਜ ਹਜ਼ਾਰ ਦੀ। ਕਹਿੰਦਾ, ਪੰਜ ਤੂੰ ਪਰਸੋਂ ਲੈ ਗਿਆ ਸੀਗਾ, ਤੀਹ ਹੋ ਗਿਆ ਆ, ਤੀਹ ਲਿਖ ਲਿਆ ਤੇਰਾ, ਬਾਕੀ ਉਰੇ ਜਿੰਨੇ ਵੀ ਨੇ ਅਮਾਨਤ ਹੈ ਤੇਰੇ ਕੋਲ ਹੀ, ਜਦੋਂ ਮਰਜ਼ੀ ਲੈ ਜਾਵੀਂ। ਹੁਣ ਹੋਰ ਲਿਜਾਣੇ ਨੇ, ਹੋਰ ਲੈ ਜਾ। ਉਹ ਕਹਿੰਦਾ, ਨਹੀਂ, ਪੰਜ ਵਾਧੂ ਲੈ ਲਿਆ ਆ, ਇਹ ਬਹੁਤ ਆ। ਉਹ ਪਿਛਲੇ ਪਹਿਰ ਪਿੰਡ ਪਹੁੰਚਿਆ। ਉਹਨਾਂ ਦੀ ਬੱਸ ਦਾ ਪਤਾ ਨਹੀਂ ਕੀ ਖਰਾਬ ਹੋ ਗਿਆ ਸੀਗਾ, ਰਾਹ ਵਿੱਚ ਅੱਧਾ ਪੌਣਾ ਘੰਟਾ ਖੜ੍ਹੀ ਰਹੀ ਸੀਗੀ। ਜਾਣ ਸਾਰ ਪਹਿਲਾਂ ਉਹ ਹਾਕਮ ਕੋਲ ਗਿਆ। ਆਖ ਰਿਹਾ ਸੀਗਾ, ਹੁਣੇ ਚੱਲੀਏ। ਹਾਕਮ ਸਿਆਣਾ ਸੀ, ਕਹਿਣ ਲੱਗਿਆ, ਕਾਹਲ ਨਾ ਕਰ ਭਾਈ, ਆਪਾਂ ਬਿਆਨਾ ਦੇ ਆਏ ਆਂ, ਉਹ ਆਪਣੀ ਚੀਜ਼ ਹੋ ਚੁੱਕੀ ਹੈ। ਆਥਣ ਦਾ ਵੇਲਾ ਹੈ, ਆਉਂਦਿਆਂ ਨੂੰ ਹਨੇਰਾ ਹੋ ਜੂਗਾ, ਕਿੱਥੇ ਪਿਆ ਬੋਹਾ ਬੁਢਲਾਡਾ, ਸੌ ਔਹਰ-ਪੌਹਰ ਹੋ ਜਾਂਦੀ ਹੈ। ਤੜਕੇ ਸਦੇਹਾਂ ਚੱਲਾਂਗੇ, ਪਹਿ ਪਾਠ ਦੀ ਨਾਲ ਹੀ ਠੰਡੇ-ਠੰਡੇ ਮੁੜ ਆਵਾਂਗੇ ਆਪਦੀ ਚੀਜ਼ ਲੈ ਕੇ। ਪਿੰਡ ਵਿੱਚ ਚਾਰ ਪੰਜ ਟੈਕਸੀ ਕਾਰਾਂ ਸਨ। ਮਹਿੰਦਰ ਉਸੇ ਵੇਲੇ ਸੁਰਜਨ ਫੌਜੀ ਨੂੰ ਕਹਿ ਆਇਆ ਸੀਗਾ। ਉਹਦੇ ਕੋਲ ਅੰਬੈਸਡਰ ਸੀਗੀ। ਡਰਾਈਵਰ ਤੋਂ ਬਿਨਾਂ ਚਾਰ ਪੰਜ ਬੰਦੇ ਖੁੱਲ੍ਹੇ ਬਹਿ ਜਾਂਦੇ ਸਨ। ਮਰੂਤੀ ਵਾਲੀ ਗੱਲ ਨਹੀਂ ਸੀਗੀ। ਅਗਲੇ ਦਿਨ ਉਹ ਹਨੇਰੇ ਹੀ ਤੁਰ ਪਏ। ਬੁਢਲਾਡੇ ਜਾ ਕੇ ਉਹਨਾਂ ਨੂੰ ਪਹੁ ਫੁੱਟੀ ਸੀਗੀ। ਬੋਹੇ ਤੋਂ ਅੱਗੇ ਤਾਂ ਨੇੜੇ ਹੀ ਸੀ ਘੁਮਾਣ। ਸੂਰਜ ਨਿਕਲ ਆਇਆ ਸੀਗਾ ਜਦੋਂ ਉਹ ਪਾਰੋ ਦੇ ਕੋਠੇ ਵਿੱਚ ਜਾ ਖੜ੍ਹੇ।
ਪਾਰੋ ਉਹਨਾਂ ਨੂੰ ਦੇਖ ਕੇ ਖੁਸ਼ ਹੋਈ ਸੀਗੀ। ਝੱਟ ਹੀ ਚਾਹ ਬਣਨ ਲਾ ਲਈ ਸੀਗੀ। ਸੁਰਜਣ ਗੱਡੀ ਵਿੱਚ ਹੀ ਕੱਸੀ ਦੀ ਪਟੜੀ ਉੱਤੇ ਬੈਠਾ ਰਿਹਾ ਸੀਗਾ। ਹਾਕਮ ਨੇ ਦਸ-ਦਸ ਹਜ਼ਾਰ ਦੀਆਂ ਦੋ ਗੁੱਟੀਆਂ ਪਾਰੋ ਨੂੰ ਮਲਕ ਦੇ ਕੇ ਫੜਾ ਦਿੱਤੀਆਂ ਸੀ। ਉਹ ਬਾਗੋ ਬਾਗ ਸੀ। ਨੂਰੀ ਨੇ ਹੀ ਚਾਹ ਬਣਾਈ ਸੀ। ਘਰ ਵਿੱਚ ਉਹੀ ਗਠਿੱਲੋ ਜਿਹੀ ਛੋਟੀ ਕੁੜੀ ਸੀਗੀ। ਹੋਰ ਪਤਾ ਨਹੀਂ ਕਿੱਥੇ ਸਨ। ਪਾਰੋ ਨੇ ਦੱਸਿਆ ਕਿ ਵੀਹ-ਵੀਹ ਹਜ਼ਾਰ ਵਾਲੀਆਂ ਦੋਵੇਂ ਕੁੜੀਆਂ ਨੂੰ ਅੱਜ ਪੌ ਫਟਦੀ ਨਾਲ ਹੀ ਬੰਦੇ ਲੈ ਗਏ ਹਨ। ਤੁਹਾਡੇ ਨਾਲ ਹੀ ਕਾਰ ਲੈ ਕੇ ਆਏ ਸਨ। ਵੱਡੀ ਪੰਦਰਾਂ ਹਜ਼ਾਰ ਵਾਲੀ ਵੀ ਕੱਲ੍ਹ ਚਲੀ ਗਈ ਦੁਪਹਿਰੇ। ਤੀਹ ਹਜ਼ਾਰ ਵਾਲੀ ਕੱਲ੍ਹ ਰਾਤ ਨੂੰ ਗਈ ਹੈ। ਨੂਰੀ ਹੁਣ ਚਲੀ ਜਾਵੇਗੀ। ਬੱਸ ਉਹ ਇੱਕ ਰਹਿ ਗਈ ਹੈ ਪੈਂਤੀ ਵਾਲੀ। ਪਰ ਉਹ ਬੇਹੱਦ ਖੁਸ਼ ਸੀ ਕਿ ਉਹਦਾ ਲਗਭਗ ਸਾਰਾ ਮਾਲ ਵਿਕ ਗਿਆ ਹੈ। ਆਖ ਰਹੀ ਸੀਗੀ, ਵੱਧ ਘੱਟ ਕਰਕੇ ਇਹਨੂੰ ਵੀ ਕੋਈ ਲੈ ਜਾਵੇ ਤਾਂ। ਵੱਧ ਘੱਟ? ਹਾਕਮ ਹੈਰਾਨ ਹੋਇਆ। ਕਹਿੰਦਾ, ਸਾਨੂੰ ਨਾ ਕੀਤਾ ਵੱਧ ਘੱਟ? ਨਹੀਂ, ਤੁਹਾਡੇ ਕੋਲੋਂ ਠੀਕ ਠੀਕ ਹੀ ਲਿਆ ਏ, ਕੋਈ ਵੱਧ ਨਹੀਂ ਲਿਆ ਗਾ। ਇਹਦਾ ਪੈਂਤੀ ਮੈਨੂੰ ਆਪ ਨੂੰ ਵੀ ਕੁਝ ਜ਼ਿਆਦਾ ਹੀ ਲੱਗਦਾ ਆ। ਲੋਕ ਪੈਸਾ ਦੇਖਦੇ ਆ, ਲੜਕੀ ਨਹੀਂ ਦੇਖਦੇਗੇ। ਇਹਦਾ ਕਿੰਨਾ ਘੱਟ ਕਰ ਦੇਂਗੀ? ਹਾਕਮ ਨੇ ਜਿਵੇਂ ਗਾਹਕ ਤਿਆਰ ਕਰਨਾ ਹੋਵੇ। ਚੱਲ ਹੁਣ ਇਹਦਾ ਵੀ ਤੀਹ ਕਰ ਦੂੰਗੀ। ਪਾਰੋ ਵਪਾਰੀਆਂ ਵਾਂਗ ਗੱਲ ਕਰ ਰਹੀ ਸੀਗੀ। ਕੱਸੀ ਦੀ ਪਟੜੀ ਤੱਕ ਪਾਰੋ ਨੂਰੀ ਨੂੰ ਛੱਡਣ ਆਈ। ਪਿਆਰ ਨਾਲ ਉਹਦਾ ਮੱਥਾ ਚੁੰਮਿਆ, ਉਹਦੇ ਹੱਥ ਘੁੱਟੇ, ਕਿਹਾ, ਖੁਸ਼ ਰਹਿਣਾ ਬਈ, ਮਿਲਤੇ ਰਹਿਣਾ ਕਭੀ ਕਭਾਰ। ਨੂਰੀ ਦੀਆਂ ਅੱਖਾਂ ਵਿੱਚੋਂ ਉਦਾਸ ਪ੍ਰਸੰਨਤਾ ਚਮਕ ਰਹੀ ਸੀਗੀ। ਮਹਿੰਦਰ ਉਸ ਦਿਨ ਬਣ ਠਣ ਕੇ ਪਿੰਡੋਂ ਆਇਆ ਸੀਗਾ। ਉਹ ਨੂਰੀ ਨਾਲ ਪਿਛਲੀ ਸੀਟ ਉੱਤੇ ਚੌੜਾ ਹੋ ਬੈਠਾ ਸੀਗਾ। ਕੱਸੀ ਦਾ ਬੋਲੋ ਪੋਲੋ ਟੱਪੇ ਸਨ ਕਿ ਹਾਕਮ ਪਿੱਛੇ ਮੁੜ ਕੇ ਝਾਕਿਆ, ਬੋਲਿਆ, ਓਏ ਮਹਿੰਦਰਾ, ਉਹੀ ਹੈ ਕਿ ਹੋਰ ਤਾਂ ਨਹੀਂ ਤੋਰਤੀ ਕੋਈ? ਓਏ ਚੱਲ ਕੋਈ ਹੋਈ, ਤੀਵੀਂ ਤਾਂ ਹੈ ਨਾ। ਮਹਿੰਦਰ ਲਾਚੜਿਆ ਹੋਇਆ ਸੀਗਾ। ਓਏ ਨਹੀਂ ਯਾਰ। ਹਾਕਮ ਫੇਰ ਬੋਲਿਆ, ਹਾਂ ਠੀਕ ਹੈ, ਉਹੀ ਹੈ। ਤੈਨੂੰ ਕੀ ਪਛਾਣ ਹੈ? ਮਹਿੰਦਰ ਨੇ ਨੂਰੀ ਦਾ ਸਾਰਾ ਵਜੂਦ ਅੱਖਾਂ ਅੱਖਾਂ ਵਿੱਚ ਟੋਹਿਆ। ਚਾਂਦੀ ਦਾ ਕੜਾ ਤਾਂ ਉਹੀ ਹੈ, ਉਹਦੇ ਮਨ ਨੇ ਤਸੱਲੀ ਕਰਕੇ ਆਖਿਆ ਸੀਗਾ। ਓਏ ਕੜਾ ਨਹੀਂ, ਕੜਾ ਤਾਂ ਬਦਲ ਵੀ ਸਕਦਾ ਸੀਗਾ। ਇਹਦੀ ਠੋਡੀ ਤੇ ਕਾਲਾ ਤਿਣ ਉਹੀ ਹੈ, ਦੀਂਹਦਾ ਨੀ ਗਾ? ਨਾ, ਉੱਦਣ ਮੈਂ ਗੌਰ ਨਹੀਂ ਕੀਤੀ ਗੀ। ਨਹੀਂ, ਮੈਂ ਦੇਖਿਆ ਸੀਗਾ ਇਹਦਾ ਤਿਣ। ਫਿਰ ਹਾਕਮ ਬੋਲਿਆ, ਪਤਾ ਨਹੀਂ ਤੈਨੂੰ, ਵਪਾਰੀ ਮੈਂਸ ਦਾ ਸੌਦਾ ਕਰਕੇ ਕੋਈ ਨਿਸ਼ਾਨੀ ਯਾਦ ਰੱਖਦੇ ਨੇ। ਮੈਂ ਇਹਦੀ ਠੋਡੀ ਦਾ ਤਿੰਨ ਨਿਸ਼ਾਨੀ ਯਾਦ ਰੱਖਿਆ ਸੀਗਾ। ਹੋਰ ਉਹ ਤਿਣ ਕਿਸੇ ਤੀਵੀਂ ਦੇ ਨਹੀਂ ਸੀਗਾ। ਬੋਹੇ ਦੇ ਅੱਡੇ ਉੱਤੇ ਉਹੀ ਬੰਦਾ ਖੜ੍ਹਾ ਸੀਗਾ, ਕਾਲੀ ਪਗੜੀ ਵਾਲਾ, ਜਿਹੜਾ ਪਰਸੋਂ ਘਮਾਣੀ ਉਹਨਾਂ ਨੂੰ ਪਾਰੋ ਦੇ ਕੋਠੇ ਤੱਕ ਛੱਡ ਕੇ ਆਇਆ ਸੀਗਾ। ਉਹਨੇ ਵੀ ਹਾਕਮ ਨੂੰ ਪਛਾਣ ਲਿਆ। ਹੱਥ ਦੇ ਕੇ ਕਾਰ ਰੋਕ ਲਈ। ਉਹਨੇ ਕਾਰ ਅੰਦਰ ਨਿਗਾਹ ਮਾਰੀ। ਦੂਜਾ ਬੰਦਾ ਤੀਵੀਂ ਲਈ ਬੈਠਾ ਦੇਖ ਕੇ ਮੁਬਾਰਕਾਂ ਦੇਣ ਲੱਗਾ। ਹੱਥ ਖੜ੍ਹਾ ਕੀਤਾ। ਫਿਰ ਹਾਕਮ ਨੇ ਦੇ ਕੰਨ ਵਿੱਚ ਕਹਿਣ ਲੱਗਿਆ, ਵਧੀਆ ਕੀਤਾ ਤੁਸੀਂ। ਮੇਰੇ ਘਰ ਵੀ ਬੰਗਾਲਣ ਹੈ, ਦਸ ਸਾਲ ਹੋ ਗਏ, ਦੋ ਜਵਾਕ ਵੀ ਨੇ, ਕਿਧਰੇ ਨਹੀਂ ਜਾਂਦੀਆਂ ਹੁੰਦੀਆਂ ਇਹ, ਨਿਹਚਾ ਰੱਖਿਓ। ਉਹ ਉਹਨਾਂ ਨੂੰ ਚਾਹ ਪਾਣੀ ਦੀ ਸਲਾਹ ਮਾਰ ਹੀ ਰਿਹਾ ਸੀਗਾ ਕਿ ਸੁਰਜਣ ਨੇ ਕਾਰ ਤੋਰ ਲਈ ਸੀਗੀ।